ਜਦੋਂ ਅੰਗਰੇਜ਼ ਭਾਰਤ ਦੇ ਵਿੱਚ ਆਉਂਦੇ ਆ ਨਾ, ਤਾਂ ਉਸ ਵਕਤ ਭਾਰਤ ਦੁਨੀਆ ਦੇ ਸਭ ਤੋਂ ਅਮੀਰ ਮੁਲਕਾਂ ਵਿੱਚੋਂ ਇੱਕ ਸੀਗਾ, ਟੌਪ 2 ਦੇ ਵਿੱਚ ਸੀਗਾ। ਤੇ ਜਦੋਂ ਅੰਗਰੇਜ਼ ਛੱਡ ਕੇ ਜਾਂਦੇ ਆ, ਤਾਂ ਭਾਰਤ ਦੁਨੀਆ ਦੇ ਸਭ ਤੋਂ ਗਰੀਬ ਮੁਲਕਾਂ ਵਿੱਚੋਂ ਇੱਕ ਸੀਗਾ, one of the poorest countries in the world. ਐਸਾ ਕੀ ਕਰ ਦਿੱਤਾ ਉਹਨਾਂ ਨੇ 200 ਸਾਲਾਂ ਦੇ ਵਿੱਚ, ਤੇ ਆਖਿਰਕਾਰ ਇਹਨਾਂ ਕਿੰਨਾ ਕੁ ਪੈਸਾ ਲੈ ਗਏ ਉਹ ਇੱਥੋਂ? ਜੇ ਤੁਹਾਨੂੰ ਅੰਕੜੇ ਪਤਾ ਲੱਗ ਜਾਣ ਨਾ, ਤਾਂ ਤੁਸੀਂ ਵੀ ਸਿਰ ਫੜ ਕੇ ਬਹਿ ਜਾਓਗੇ। ਉਹ ਇੰਨੀ ਵੱਡੀ ਰਕਮ ਆ ਨਾ, ਜਿਹਦੀ ਭਰਪਾਈ ਇੰਗਲੈਂਡ ਛੱਡੋ, ਯੂਰਪ ਦੇ ਸਾਰੇ ਮੁਲਕ ਮਿਲ ਕੇ ਵੀ ਨਹੀਂ ਕਰ ਸਕਦੇ। ਇੱਥੋਂ ਤੱਕ ਕਿ ਜੇ ਉਹਦੇ ਵਿੱਚ ਅਮਰੀਕਾ ਅਤੇ ਕੈਨੇਡਾ ਦੀ GDP ਵੀ ਜੋੜ ਲਈ ਜਾਵੇ, ਤਾਂ ਵੀ ਉਹ ਪੈਸੇ ਪੂਰੇ ਨਹੀਂ ਹੁੰਦੇ, ਕਿਉਂਕਿ ਉਹ ਅੰਕੜਾ ਹੈ ਜੀ 45 ਟ੍ਰਿਲੀਅਨ ਡਾਲਰ, ਯਾਨੀ ਕਿ 45 ਖਰਬ ਡਾਲਰ ਅੱਜ ਦੇ ਹਿਸਾਬ ਨਾਲ। ਅੱਜ ਇੰਗਲੈਂਡ ਦੀ ਜੋ GDP ਆ ਟੋਟਲ, ਉਹ 3.5 ਟ੍ਰਿਲੀਅਨ ਆ, ਭਾਰਤ ਤੋਂ ਥੋੜ੍ਹੀ ਜਿਹੀ ਘੱਟ ਆ। ਅਮਰੀਕਾ ਦੀ ਜੋ GDP ਆ, ਉਹ 24 ਟ੍ਰਿਲੀਅਨ ਡਾਲਰ ਆ, ਦੁਨੀਆ ਦਾ ਸਭ ਤੋਂ ਅਮੀਰ ਮੁਲਕ ਅਮਰੀਕਾ ਹੀ ਆ। ਉਹ ਤੋਂ ਬਾਅਦ ਦੇ ਵਿੱਚ ਚੀਨ ਆ, ਜਿਹਦੀ ਕਿ GDP 20 trillion dollar ਦੇ ਆਸ-ਪਾਸ ਆ। ਯਾਨੀ ਅਗਰ ਅਮਰੀਕਾ ਤੇ ਚੀਨ ਦੀ ਮਿਲਾ ਲਈ ਜਾਵੇ, ਤਾਂ ਵੀ ਉਹ ਅੰਕੜਾ ਨਹੀਂ ਬਣਦਾ। ਇੱਥੋਂ ਤੱਕ ਕਿ ਅੱਜ ਦੁਨੀਆ ਦੀ ਟੋਟਲ ਜੋ GDP ਆ, ਪੂਰੀ ਦੁਨੀਆ ਦੀ ਟੋਟਲ GDP, ਉਹ 106 ਟ੍ਰਿਲੀਅਨ ਡਾਲਰ ਆ, ਤੇ ਉਹਨਾਂ ਨੇ ਇੱਥੋਂ ਕਿੰਨਾ ਲੁੱਟਿਆ ਸੀਗਾ? 45 trillion dollar. ਯਾਨੀ ਕਿ ਅੱਜ ਦੁਨੀਆ ਵਿੱਚ ਜਿੰਨਾ ਵੀ ਪੈਸਾ, ਉਹਦੇ ਵਿੱਚ ਲਗਭਗ ਅੱਧਾ ਪੈਸਾ ਉਹ ਆ ਜੋ ਭਾਰਤ ਤੋਂ ਲੁੱਟਿਆ ਹੋਇਆ, ਜੋ ਕਿ ਸਰਕੂਲੇਟ ਹੋ ਰਿਹਾ ਪਿਛਲੇ 70-80 ਸਾਲਾਂ ਤੋਂ। ਉਹੀ ਪੈਸਾ ਦੁਨੀਆ ਦੇ ਵਿੱਚ ਸਰਕੂਲੇਟ ਹੋ ਹੋ ਕੇ ਉਹਨਾਂ ਮੁਲਕਾਂ ਵਿੱਚ ਪਹੁੰਚਿਆ, ਉੱਥੋਂ ਫਿਰ ਉਹ ਅਮਰੀਕਾ ਦੇ ਵਿੱਚ ਪਹੁੰਚਿਆ। ਤੇ ਅੱਜ ਜੋ ਅਮਰੀਕਾ ਦੀ 24-25 ਟ੍ਰਿਲੀਅਨ ਡਾਲਰ ਦੀ ਇਕਨੋਮੀ ਆ, ਉਹਦੇ ਵਿੱਚ ਬਹੁਤ ਸਾਰਾ ਪੈਸਾ ਜਿਹੜਾ ਹੈਗਾ ਉਹ ਇੱਧਰੋਂ ਹੀ ਲੁੱਟਿਆ ਹੋਇਆ। ਕਿਉਂਕਿ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਲਗਭਗ 2000 ਸਾਲਾਂ ਤੱਕ ਦੁਨੀਆ ਦੇ ਜੋ ਟੌਪ 2 ਮੁਲਕ ਸੀਗੇ, ਉਹ ਸੀਗੇ ਭਾਰਤ ਅਤੇ ਚੀਨ। ਇਹ ਦੋ ਹੀ ਦੁਨੀਆ ਦੇ ਸਭ ਤੋਂ ਅਮੀਰ ਮੁਲਕ ਸੀਗੇ। ਤੇ ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਤੁਸੀਂ ਇਹ ਚਾਰਟ ਕੱਢ ਕੇ ਦੇਖ ਸਕਦੇ ਹੋ, GDP ਵਾਲੇ ਚਾਰਟ ਸਾਰੇ, ਨੈਟਵਰਥ ਵਾਲੇ ਚਾਰਟ, ਇਕਨੋਮੀ ਵਾਲੇ, ਇਹ ਸਾਰਾ ਕੁਝ ਦੱਸਦੇ ਆ ਇਤਿਹਾਸ ਕਿ ਪਿਛਲੇ ਲਗਭਗ 24-2500 ਸਾਲਾਂ ਤੋਂ ਜੋ ਦੁਨੀਆ ਦੇ ਸਭ ਤੋਂ ਅਮੀਰ ਮੁਲਕ ਸੀਗੇ, ਉਹ ਭਾਰਤ ਅਤੇ ਚੀਨ ਹੀ ਸੀਗੇ। ਭਾਵੇਂ ਕੁਝ ਲੋਕ ਰੋਮਨਸ ਨੂੰ ਵੀ ਮੰਨਦੇ ਆ ਕਿ ਰੋਮਨ ਅੰਪਾਇਰ ਬੜਾ ਅਮੀਰ ਸੀ, ਪਰ ਉਹ ਇਹਨਾਂ ਜਿੰਨਾ ਅਮੀਰ ਨਹੀਂ ਸੀਗਾ। ਇਹ ਉਸ ਸਮੇਂ ਦੇ ਵਿੱਚ ਲਗਭਗ ਅੱਧੀ ਦੁਨੀਆ ਦੇ ਪੈਸੇ ਦੇ ਬਰਾਬਰ ਇਹਨਾਂ ਦੋਨਾਂ ਦੇਸ਼ਾਂ ਦੀ GDP ਰਹਿੰਦੀ ਸੀ, ਤੇ ਲਗਭਗ 2000 ਸਾਲਾਂ ਤੱਕ ਇਹੀ ਦੁਨੀਆ ਦੇ ਸਭ ਤੋਂ ਅਮੀਰ ਮੁਲਕ ਰਹੇ ਆ। ਭਾਵੇਂ ਇਹਨਾਂ ਦੇ ਉੱਤੇ ਹਮਲੇ ਵੀ ਹੋਏ, ਭਾਰਤ ਉੱਤੇ ਬਹੁਤ ਵਾਰ ਹਮਲਾ ਹੋਇਆ ਹਨਾ, ਇੰਨੀ ਜ਼ਿਆਦਾ ਲੁੱਟਮਾਰ ਹੋਈ, ਪਰ ਜੋ ਵੀ ਅਗਲਾ ਲੁੱਟਦਾ ਸੀਗਾ, ਉਹ ਇਹਨਾਂ ਦੀ ਟੋਟਲ ਵੈਲਥ ਦੇ ਵਿੱਚੋਂ ਕਹਿ ਲਓ ਵੀ ਤੁਸੀਂ ਵੀ 0.1% ਵੀ ਨਹੀਂ ਸੀ ਹੁੰਦਾ।
ਭਾਵੇਂ ਇੱਥੋਂ ਗਜਨਵੀ ਨੇ ਕਿੰਨਾ ਜ਼ਿਆਦਾ ਧਨ ਲੁੱਟਿਆ, ਗੌਰੀ ਨੇ ਲੁੱਟਿਆ, ਆਪਾਂ ਕਹਿ ਦਿੰਦੇ ਹਾਂ ਨਾਦਰ ਸ਼ਾਹ ਨੇ ਲੁੱਟਿਆ, ਇੱਕ ਦਿਨ ਦੇ ਵਿੱਚ ਲਗਭਗ 150 ਕਰੋੜ ਰੁਪਇਆ ਉਸ ਜ਼ਮਾਨੇ ਦੇ ਵਿੱਚ ਨਾਦਰ ਸ਼ਾਹ ਲੁੱਟ ਗਿਆ ਸੀਗਾ। ਪਰ ਉਹਦੇ ਨਾਲ ਭਾਰਤ ਨੂੰ ਕੋਈ ਫਰਕ ਨਹੀਂ ਪਿਆ, ਕਿਉਂਕਿ ਇਹ ਬਹੁਤ ਜ਼ਿਆਦਾ ਅਮੀਰ ਮੁਲਕ ਸੀਗੇ। ਇਹਨਾਂ ਦੀ ਅਮੀਰੀ ਦਾ ਇੱਕ ਕਾਰਨ ਇਹ ਸੀਗਾ ਕਿ ਇਹ ਜਿਹੜੇ ਪੈਸੇ ਸੀ ਨਾ, ਇਹ ਇਹਨਾਂ ਨੇ ਲੁੱਟਮਾਰ ਕਰਕੇ ਨਹੀਂ ਸੀ ਬਣਾਏ, ਇਹ ਇਹਨਾਂ ਨੇ ਵਪਾਰ ਨਾਲ ਬਣਾਏ ਸੀ। ਚੀਨ ਦਾ ਤਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦਾ ਸਿਲਕ, ਉਹਨਾਂ ਨੇ ਜੋ ਜ਼ਿਆਦਾਤਰ ਉਹਨਾਂ ਦਾ ਪੈਸਾ ਜੋ ਆਇਆ ਉਹ ਸਿਲਕ ਨਾਲ ਆਇਆ। ਸਿਲਕ ਉਹਨਾਂ ਦਾ ਬਹੁਤ ਮਸ਼ਹੂਰ ਸੀਗਾ, ਰੇਸ਼ਮ ਪੂਰੇ ਯੂਰਪ ਵਿੱਚ ਵਿਕਦਾ ਸੀਗਾ। ਸਿਲਕ ਤੋਂ ਇਲਾਵਾ ਦੋ ਤਿੰਨ ਚੀਜ਼ਾਂ ਹੋਰ ਨੇ, ਜਿਵੇਂ ਕਿ ਉਹਨਾਂ ਦੀ ਇੱਕ ਤਾਂ ਮੀਨਾਕਾਰੀ, ਜੋ ਚੀਨ ਦੀ ਮੀਨਾਕਾਰੀ ਸੀ ਉਹ ਦੁਨੀਆ ਵਿੱਚ ਬੈਸਟ ਮੰਨੀ ਜਾਂਦੀ ਆ। ਐਂਡ ਉਹਨਾਂ ਦੇ ਡਿਜ਼ਾਈਨ, ਗਹਿਣਿਆਂ ਦੇ ਡਿਜ਼ਾਈਨ, ਉਹ ਵੀ ਬਹੁਤ ਜ਼ਿਆਦਾ ਫੇਮਸ ਸੀਗੇ ਯੂਰਪ ਦੇ ਵਿੱਚ। ਅਤੇ ਇੱਕ ਉਹਨਾਂ ਦੇ ਰੰਗ, ਜੇ ਤੁਸੀਂ ਦੇਖੋਗੇ ਕਿ ਜਿਹੜੀ ਚੀਨ ਦੀ ਸੰਸਕ੍ਰਿਤੀ ਆ ਉਹ ਰੰਗਾਂ ਨਾਲ ਭਰੀ ਹੋਈ ਆ ਸ਼ੁਰੂ ਤੋਂ ਹੀ, ਬਹੁਤ ਜ਼ਿਆਦਾ ਰੰਗਦਾਰ ਚੀਜ਼ਾਂ ਨੇ ਉੱਧਰ ਉਹਨਾਂ ਦੇ। ਈਵਨ ਕਿ ਜਿਹੜੇ ਪ੍ਰਾਚੀਨ ਆਪਾਂ ਘਰ ਵੀ ਦੇਖੀਏ ਤਾਂ ਉਹ ਵੀ ਰੰਗਦਾਰ ਹੁੰਦੇ ਆ। ਪਰ ਦੂਜੇ ਪਾਸੇ ਆਪਾਂ ਯੂਰਪ ਦੇ ਵਿੱਚ ਦੇਖਾਂਗੇ ਤਾਂ ਉੱਧਰ ਜਿਹੜੀਆਂ ਚੀਜ਼ਾਂ ਸੀ ਉਹ ਫਿੱਕੀਆਂ ਸੀ, ਉੱਧਰ ਇੰਨੇ ਰੰਗਦਾਰ ਕੱਪੜੇ ਨਹੀਂ ਸੀ ਪਾਉਂਦੇ। ਤੇ ਜਦੋਂ ਉਹਨਾਂ ਨੇ ਪਹਿਲੀ ਵਾਰ ਇੱਧਰ ਚੀਨ ਵਿੱਚ ਇਹ ਸਭ ਚੀਜ਼ਾਂ ਦੇਖੀਆਂ ਤਾਂ ਉਹ ਇਸ ਦੇ ਮੁਰੀਦ ਹੋ ਗਏ ਸੀਗੇ ਤੇ ਇਹਨਾਂ ਚੀਜ਼ਾਂ ਦੇ ਬਦਲੇ ਉਹ ਕੋਈ ਵੀ ਰਕਮ ਦੇਣ ਨੂੰ ਤਿਆਰ ਹੁੰਦੇ ਸੀ। ਤੇ ਚੀਨ ਤਾਂ ਇਸ ਤਰ੍ਹਾਂ ਬਣਿਆ ਅਮੀਰ ਮੁਲਕ। ਅਤੇ ਭਾਰਤ ਦੇ ਵਿੱਚੋਂ ਜੋ ਮੇਨ ਚੀਜ਼ ਜਾਂਦੀ ਸੀ ਉਹ ਸੀ ਇੱਥੋਂ ਦੇ ਮਸਾਲੇ ਅਤੇ ਕਪਾਹ। ਹੁਣ ਕਪਾਹ ਨੂੰ ਅੱਜ ਭਾਵੇਂ ਕੋਈ ਨਾ ਪੁੱਛਦਾ ਹੋਵੇ, ਪਰ ਇੱਕ ਜ਼ਮਾਨੇ ਵਿੱਚ ਇਹ ਦੁਨੀਆ ਦੇ ਸਭ ਤੋਂ ਮਹਿੰਗੇ ਰੇਸ਼ਿਆਂ ਦੇ ਵਿੱਚੋਂ ਇੱਕ ਸੀਗਾ। ਸਭ ਤੋਂ ਮਹਿੰਗੀਆਂ ਫਸਲਾਂ ਦੇ ਵਿੱਚ ਕਪਾਹ ਇੱਕ ਹੁੰਦਾ ਸੀ। ਅਤੇ ਮਸਾਲਿਆਂ ਦੀ ਤਾਂ ਗੱਲ ਹੀ ਛੱਡ ਦਿਓ, ਮਸਾਲਿਆਂ ਦੇ ਭਾਅ ਤਾਂ ਸੋਨੇ ਚਾਂਦੀ ਦੇ ਬਰਾਬਰ ਹੁੰਦੇ ਸੀਗੇ। ਖਾਸ ਕਰਕੇ ਕਾਲੀ ਮਿਰਚ ਅਤੇ ਇਲਾਇਚੀ ਵਰਗੀਆਂ ਚੀਜ਼ਾਂ ਦੇ ਲਈ ਯੂਰਪ ਦੇ ਲੋਕ ਕੋਈ ਵੀ ਕੀਮਤ ਦੇਣ ਨੂੰ ਤਿਆਰ ਹੁੰਦੇ ਸੀ। ਜਿਵੇਂ ਮੈਂ ਆਪਣੀ ਇੱਕ ਵੀਡੀਓ ਵਿੱਚ ਦੱਸਿਆ ਸੀਗਾ ਕਿ ਉਹ ਲੋਕ ਇਹਨਾਂ ਚੀਜ਼ਾਂ ਲਈ ਹਿਊਮਨ ਤਸਕਰੀ ਵੀ ਕਰਦੇ ਸੀ, ਮਨੁੱਖੀ ਤਸਕਰੀ ਕਰਦੇ ਸੀਗੇ। ਉੱਥੋਂ ਗੁਲਾਮਾਂ ਨੂੰ ਲਿਆ ਕੇ ਵੇਚ ਦਿੰਦੇ ਸੀਗੇ ਮਸਾਲਿਆਂ ਦੇ ਵੱਟੇ, ਚੀਨ ਦੇ ਵਿੱਚ ਵੇਚ ਦਿੰਦੇ ਸੀਗੇ ਰੇਸ਼ਮ ਦੇ ਵੱਟੇ। ਇਸ ਤਰੀਕੇ ਨਾਲ ਲਗਭਗ 2000 ਸਾਲਾਂ ਤੱਕ ਪੂਰੀ ਦੁਨੀਆ ਦਾ ਜਿਹੜਾ ਵਪਾਰ ਸੀ ਉਹ ਇਹਨਾਂ ਮੁਲਕਾਂ ਵਿੱਚ ਹੁੰਦਾ ਰਿਹਾ, ਇੱਥੇ ਹੀ ਫੋਕਸ ਰਿਹਾ। ਭਾਵੇਂ ਇੱਥੇ ਮੁਗਲਾਂ ਨੇ ਰਾਜ ਕੀਤਾ ਹੋਵੇ, ਭਾਵੇਂ ਖਿਲਜੀਆਂ ਨੇ ਰਾਜ ਕੀਤਾ ਹੋਵੇ, ਤੁਗਲਕਾਂ ਨੇ ਰਾਜ ਕੀਤਾ ਹੋਵੇ, ਪਰ ਉਸ ਦੌਰਾਨ ਵੀ ਪੈਸਾ ਭਾਰਤ ਚੋਂ ਬਾਹਰ ਨਹੀਂ ਗਿਆ। ਵਪਾਰ ਉਦੋਂ ਵੀ ਹੁੰਦਾ ਸੀ। ਉਦੋਂ ਸਮੁੰਦਰੀ ਵਪਾਰ ਘਟ ਗਿਆ ਸੀਗਾ ਅਤੇ ਰੇਗਿਸਤਾਨ ਦੇ ਰਸਤੇ ਸੜਕੀ ਵਪਾਰ ਵੱਧ ਗਿਆ ਸੀ, ਪਰ ਪੈਸਾ ਫਿਰ ਵੀ ਭਾਰਤ ਆ ਰਿਹਾ ਸੀ। ਵਿੱਚ ਵਿੱਚ ਦੀ ਕੁਝ ਹਮਲਾਵਰ ਲੁੱਟ ਕੇ ਲਿਜਾਂਦੇ ਰਹੇ, ਪਰ ਬਹੁਤ ਜ਼ਿਆਦਾ ਪੈਸਾ ਸੀਗਾ ਇਹਨਾਂ ਮੁਲਕਾਂ ਕੋਲ। ਪਰ ਫਿਰ ਅੰਗਰੇਜ਼ਾਂ ਨੇ ਐਸਾ ਕੀ ਕੀਤਾ ਕਿ ਜੋ ਬਾਕੀ ਨਹੀਂ ਕਰ ਸਕੇ? ਉਹਨਾਂ ਨੇ ਐਕਚੁਅਲੀ ਦੇ ਵਿੱਚ ਤੁਹਾਡੇ ਸਿਸਟਮ ਤੇ ਕਬਜ਼ਾ ਕੀਤਾ। ਉਹਨਾਂ ਨੇ ਇੱਥੇ ਕੋਈ ਹਮਲਾ ਕਰਕੇ, ਤੁਹਾਡੇ ਤੋਂ ਲੁੱਟਮਾਰ ਕਰਕੇ ਉਹ ਵਾਪਸ ਨਹੀਂ ਗਏ। ਉਹਨਾਂ ਦਾ ਤਰੀਕਾ ਵੱਖਰਾ ਸੀ। ਉਹ ਜਾਣਦੇ ਸਨ ਕਿ ਤੁਸੀਂ ਇਹਨਾਂ ਨੂੰ ਲੁੱਟ ਲਓਗੇ, ਇੱਕ ਵਾਰ ਹਮਲਾ ਕਰਤਾ, 2-3 ਸਾਲਾਂ ਦੇ ਵਿੱਚ ਇਹ ਓਨਾ ਹੀ ਫੇਰ ਬਣਾ ਲੈਣਗੇ, ਕਿਉਂਕਿ ਕੰਮ ਚੱਲਦਾ ਇਹਨਾਂ ਦਾ।
ਇਹਨਾਂ ਮੁਲਕਾਂ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਕੰਮ ਚੱਲਦੇ ਸੀ, ਇਹਨਾਂ ਦਾ ਕਾਰੋਬਾਰ ਚੱਲਦਾ ਸੀ। ਅੰਗਰੇਜ਼ਾਂ ਨੇ ਇਹਨਾਂ ਦੇ ਕਾਰੋਬਾਰ ਤੇ ਕਬਜ਼ਾ ਕੀਤਾ। ਉਹ ਇੱਥੋਂ ਲੁੱਟ ਕੇ ਵਾਪਸ ਨਹੀਂ ਲੈ ਕੇ ਗਏ, ਸਗੋਂ ਉਹ ਇੱਥੇ ਹੀ ਵਸ ਗਏ, ਉਹ ਇੱਥੇ ਹੀ ਵਸ ਗਏ। ਉਹਨਾਂ ਨੇ ਤੁਹਾਡੇ ਸਿਸਟਮ ਤੇ ਕਬਜ਼ਾ ਕੀਤਾ, ਆਪਣੇ ਤੋਂ ਹੀ ਕੰਮ ਕਰਵਾਇਆ। ਕੰਮ ਆਪਾਂ ਅੰਗਰੇਜ਼ਾਂ ਵੇਲੇ ਵੀ ਕਰ ਰਹੇ ਸੀ, ਕੰਮ ਆਪਾਂ ਪਹਿਲਾਂ ਵੀ ਕਰ ਰਹੇ ਸੀ, ਪਰ ਪਹਿਲਾਂ ਜੋ ਕੰਮ ਕਰਦੇ ਸੀ ਉਹਦਾ ਪੈਸਾ ਇੱਥੇ ਰਹਿੰਦਾ ਸੀ ਤੇ ਅੰਗਰੇਜ਼ਾਂ ਵੇਲੇ ਜਦੋਂ ਆਪਾਂ ਕੰਮ ਕਰਦੇ ਸੀ ਉਹਦਾ ਪੈਸਾ ਬਾਹਰ ਜਾ ਰਿਹਾ ਸੀ। ਉਹਨਾਂ ਨੇ ਤੁਹਾਡੇ ਕੰਮ ਤੇ ਕਬਜ਼ਾ ਕੀਤਾ, ਤੁਹਾਡੇ ਤੇ ਪੂਰੇ ਸਿਸਟਮ ਦੇ ਉੱਤੇ ਕਬਜ਼ਾ ਕੀਤਾ। ਇਸ ਤਰੀਕੇ ਨਾਲ 200 ਸਾਲਾਂ ਤੱਕ ਤੁਹਾਡੇ ਤੋਂ ਕੰਮ ਕਰਵਾਉਂਦੇ ਰਹੇ, ਕਰਵਾਉਂਦੇ ਰਹੇ। ਤੇ ਹੁਣ ਤੁਸੀਂ ਖੁਦ ਦੇਖੋ ਕਿ ਭਾਰਤ 200 ਸਾਲਾਂ ਦੇ ਵਿੱਚ 45 ਟ੍ਰਿਲੀਅਨ ਡਾਲਰ ਪ੍ਰੋਡਿਊਸ ਕਰ ਗਿਆ ਸੀਗਾ। ਉਸ ਦੌਰਾਨ ਕੋਈ ਵੀ ਦੁਨੀਆ ਦਾ ਮੁਲਕ ਇੰਨਾ ਪੈਸਾ ਪ੍ਰੋਡਿਊਸ ਨਹੀਂ ਕਰ ਸਕਦਾ ਜਿੰਨਾ ਉਹਨਾਂ ਨੇ ਭਾਰਤ ਤੋਂ ਕੀਤਾ, 45 ਟ੍ਰਿਲੀਅਨ ਡਾਲਰ। ਤੇ ਅੱਜ ਇਹ ਜਿਹੜੇ ਗੋਰੇ ਕਹਿੰਦੇ ਆ ਅਸੀਂ ਵਿਕਾਸ ਕੀਤਾ ਦੁਨੀਆ ਦੇ ਵਿੱਚ, ਅਸੀਂ ਆਹ ਕੀਤਾ, ਉਹ ਇਹਨਾਂ ਤੋਂ ਕੋਈ ਪੁੱਛ ਲਓ ਕਿ ਉਹ ਪੈਸਾ ਆਇਆ ਕਿੱਥੋਂ ਸੀ। ਜੇ ਕਿਤੇ ਇਹਨਾਂ ਤੋਂ ਪੈਸਾ ਮੰਗ ਲਈਏ ਕਿ ਸਾਨੂੰ ਉਹ ਵਾਪਸ ਚਾਹੀਦਾ ਜੋ ਤੁਸੀਂ ਇੱਥੋਂ ਲੁੱਟਿਆ, ਤਾਂ ਫਿਰ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਇਹਨਾਂ ਦੇ ਸਾਰੇ ਮੁਲਕ ਵਿਕ ਜਾਣਗੇ, ਯੂਰਪ ਵਾਲੇ ਵੀ ਵਿਕ ਜਾਣਗੇ, ਅਮਰੀਕਾ ਕੈਨੇਡਾ ਵੀ ਵਿਕ ਜਾਣਗੇ, ਤਾਂ ਵੀ ਉਹ ਅੰਕੜਾ ਨਹੀਂ ਪੂਰਾ ਹੁੰਦਾ, 45 ਟ੍ਰਿਲੀਅਨ ਡਾਲਰ। ਉਹਦੇ ਵਿੱਚ ਅਜੇ ਮੈਂ ਆਹ ਚੀਜ਼ਾਂ ਤਾਂ ਜੋੜੀਆਂ ਹੀ ਨਹੀਂ ਜਿਹੜੇ ਖਜ਼ਾਨੇ ਲੁੱਟੇ ਹੋਏ ਆ ਮਹਾਰਾਜਾ ਰਣਜੀਤ ਸਿੰਘ ਦੇ, ਜੋ ਖਜ਼ਾਨੇ ਉੱਤੇ ਮਿਊਜ਼ੀਅਮਾਂ ਦੇ ਵਿੱਚ ਜੋ ਇਹਨਾਂ ਨੇ ਰੱਖੇ ਹੋਏ ਆ, ਇਹ ਚੀਜ਼ਾਂ ਤਾਂ ਹਜੇ ਜੋੜੀਆਂ ਹੀ ਨਹੀਂ। ਇਹ ਤਾਂ ਸਿਰਫ ਜੋ ਇਹਨਾਂ ਨੇ ਇੱਥੋਂ ਦੇ ਕਾਰੋਬਾਰ ਦੇ ਵਿੱਚੋਂ ਲੁੱਟਿਆ ਪੈਸਾ ਉਹ ਆ। ਤੁਹਾਨੂੰ ਇਹ ਜਾਣਕਾਰੀ ਪਤਾ ਸੀ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।